ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੀ ਸੰਗਤ ਪਿਆਰ ਦੇ ਨਾਲ ਆਖੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸੋ ਖਾਲਸਾ ਜੀ, ਇੱਕ ਗੁਰਮੁਖ ਪਿਆਰਾ ਸੀ, ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਦਿੱਲੀ ਜਾ ਰਹੇ ਸਨ। ਅੰਮ੍ਰਿਤਸਰ ਰੇਲਵੇ ਸਟੇਸ਼ਨ ਜਿਹੜਾ, ਉੱਥੋਂ ਬੱਸਾਂ ਚੱਲਦੀਆਂ ਨੇ ਰਾਤ ਨੂੰ, ਤੇ ਉਸ ਬੱਸ ਦੇ ਵਿੱਚ ਉਹ ਦਿੱਲੀ ਜਾ ਰਹੇ ਸੀ। ਤੇ ਜਿਹੜੀ ਸੀਟ 'ਤੇ ਗੁਰਮੁਖ ਪਿਆਰਾ ਬੈਠਾ ਸੀ, ਉਸ ਸੀਟ ਦੇ ਨਾਲ ਇੱਕ ਕੋਈ ਚੰਗਾ ਪੜ੍ਹਿਆ ਲਿਖਿਆ ਬੰਦਾ ਬੈਠਾ ਸੀ। ਦੇਖਣ 'ਚ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਅਫਸਰ ਏ। ਉਹ ਕਹਿਣ ਲੱਗਾ, ਮੈਂ ਸੀਟ 'ਤੇ ਬੈਠਾ ਤੇ ਉਹਦੇ ਅੱਖਾਂ ਬੰਦ ਨੇ। ਜਿਉਂ ਅੰਮ੍ਰਿਤਸਰ ਸਾਹਿਬ ਤੋਂ ਬੱਸ ਚੱਲੀ ਤੇ ਉਹ ਇਹੋ ਹੀ ਜਪਦਾ ਜਾ ਰਿਹਾ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਉਹ ਕਹਿਣ ਲੱਗਾ, ਮੈਂ ਵੀ ਲਾਗੇ ਬੈਠਾ ਸੁਣੀ ਗਿਆ ਤੇ ਬੋਲੀ ਗਿਆ ਤੇ ਉਹ ਵੀ ਬੋਲਦਾ ਰਿਹਾ। ਤਕਰੀਬਨ ਰਸਤੇ ਦੇ ਵਿੱਚ ਥੋੜ੍ਹਾ ਜਿਹਾ ਬੱਸ ਰੁਕੀ ਤੇ ਜਦੋਂ ਅਸੀਂ ਉੱਥੇ ਉਤਰੇ ਤੇ ਉੱਥੇ ਜਿੰਨਾ ਕੁ ਟਾਈਮ ਉਹਨਾਂ ਨੇ ਜਲ ਪਾਣੀ ਛਕਿਆ ਤੇ ਥੋੜ੍ਹੀ ਜਿਹੀ ਮੇਰੀ ਉਹਦੇ ਨਾਲ ਵਾਰਤਾ ਹੋਈ ਤੇ ਜੋ ਉਹਨੇ ਆਪਣੀ ਹੱਡ ਬੀਤੀ ਸੁਣਾਈ ਕਿ ਗੁਰਮੁਖ ਪਿਆਰਿਓ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਦੇ ਨਾਮ ਦੇ ਵਿੱਚ ਇੰਨੀ ਤਾਕਤ ਏ, ਇੰਨੀ ਬਰਕਤ ਏ, ਏਡੀਆਂ ਏਡੀਆਂ ਵੱਡੀਆਂ ਕਰਾਮਾਤਾਂ ਤੇ ਕਿੱਥੇ ਕਿੱਥੇ ਜਾ ਕੇ ਬਾਬਾ ਜੀ ਆਪਣੀ ਕਲਾ ਵਰਤਾ ਦਿੰਦੇ ਨੇ। ਇਹ ਤਾਂ ਦਿੱਲੀ ਦੀ ਗੱਲ ਏ, ਉਹ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਕੋਈ ਸੰਗਤ ਬੈਠੀ ਏ, ਉਹਨਾਂ ਨੂੰ ਯਾਦ ਕਰਦੀ ਏ, ਉੱਥੇ ਹੀ ਉਹਦੀ ਮਦਦ ਕਰਦੇ ਨੇ ਬਾਬਾ ਜੀ। ਤੇ ਜਦੋਂ ਆਪਾਂ ਇੱਕ ਦੂਜੇ ਨਾਲ ਫਤਿਹ ਦੀ ਸਾਂਝ ਕੀਤੀ ਤੇ ਕਹਿਣ ਲੱਗਾ, ਬਾਬਾ ਜੀ ਤੁਸੀਂ ਕਿੱਥੇ ਜਾਣਾ ਹੈ? ਮੈਂ ਕਿਹਾ, ਅਸੀਂ ਤਾਂ ਦਿੱਲੀ ਜਾਣਾ ਹੈ। ਕਹਿੰਦੇ, ਚਲੋ ਵਧੀਆ ਹੋ ਗਿਆ, ਸਾਨੂੰ ਗੁਰਮੁਖ ਗੁਰਮੁਖਾਂ ਦਾ ਸਾਥ ਮਿਲਿਆ, ਵੀ ਚਲੋ ਗੁਰੂ ਘਰਾਂ ਦੀਆਂ ਗੱਲਾਂ ਕਰਾਂਗੇ, ਸੁਣਾਂਗੇ। ਮੈਂ ਕਿਹਾ, ਬਹੁਤ ਵਧੀਆ, ਪਰ ਮੈਂ ਤੁਹਾਡੇ ਵੱਲ ਦੇਖ ਕੇ ਮੈਂ ਸੋਚ ਰਿਹਾ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਦੇ ਆਏ ਹੋ ਤੇ ਤੁਸੀਂ ਅੱਜ ਅੰਮ੍ਰਿਤਸਰ ਸਾਹਿਬ ਕਿੱਥੋਂ ਆਏ ਹੋ? ਤੇ ਉਸਨੇ ਦੱਸਿਆ ਕਿ ਮੈਂ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਐਤਵਾਰ ਚੁਪਹਿਰਾ ਕੱਟ ਕੇ ਤੇ ਵਾਪਸ ਆ ਰਿਹਾ। ਗੁਰਮੁਖ ਪਿਆਰੇ ਨੇ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਪਹਿਲੀ ਵਾਰ ਆਏ ਹੋ? ਤੇ ਉਹ ਕਹਿਣ ਲੱਗਾ, ਨਹੀਂ ਬਾਬਾ ਜੀ, ਮੈਂ ਪਹਿਲੀ ਵਾਰ ਨਹੀਂ ਆਇਆ, ਮੈਨੂੰ ਦੋ ਸਾਲ ਹੋ ਗਏ ਨੇ ਤਕਰੀਬਨ।
ਤੇ ਹਰ ਹਫ਼ਤੇ ਹਰ ਐਤਵਾਰ ਨੂੰ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ, ਸ਼ਹੀਦਾਂ ਦੇ ਅਸਥਾਨ 'ਤੇ ਹਾਜ਼ਰੀ ਭਰਨ ਵਾਸਤੇ ਆਉਣਾ ਮੈਂ। ਇਹ ਸੁਣ ਕੇ ਗੁਰਮੁਖ ਪਿਆਰਾ ਬੜਾ ਹੈਰਾਨ ਹੋ ਗਿਆ ਕਿ ਦਿੱਲੀ ਕਿੱਥੇ ਤੇ ਕਿੱਥੇ ਅੰਮ੍ਰਿਤਸਰ ਸਾਹਿਬ, ਤੇ ਤੁਹਾਡਾ ਹਰ ਐਤਵਾਰ ਇੱਥੇ ਆਉਣਾ ਕੰਮ ਛੱਡ ਕੇ, ਕਿਵੇਂ ਤੁਸੀਂ ਇੱਥੇ ਇੰਨਾ ਸਮਾਂ ਕੱਢ ਲੈਂਦੇ ਹੋ? ਤੇ ਉਹਨੇ ਜਿਹੜੀ ਗੱਲ ਆਖੀ ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ। ਕਹਿੰਦਾ ਮੈਂ ਹਰ ਐਤਵਾਰ ਇੱਥੇ ਸ਼ਹੀਦਾਂ ਦੇ ਅਸਥਾਨ 'ਤੇ ਆਉਣਾ, ਕਿਉਂਕਿ ਜੋ ਵੀ ਕੁਝ ਮੈਨੂੰ ਮਿਲਿਆ ਉਹ ਮਿਲਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੋਂ, ਤੇ ਹਫ਼ਤੇ ਦੇ ਵਿੱਚ ਇੱਕ ਦਿਨ ਜਿਹੜਾ ਉਹ ਮੈਂ ਇੱਥੇ ਆਉਣਾ ਹੀ ਆਉਣਾ, ਜੋ ਮਰਜ਼ੀ ਹੋ ਜਾਵੇ। ਮੈਂ ਇਹਦੇ 'ਚ ਹਜੇ ਤੱਕ ਮਹਾਰਾਜ ਨੇ, ਬਾਬਾ ਜੀ ਨੇ, ਸ਼ਹੀਦਾਂ ਨੇ ਨਾਗਾ ਨਹੀਂ ਪੈਣ ਦਿੱਤਾ। ਤੇ ਅਰਦਾਸ ਵੀ ਮੈਂ ਇਹੀ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਖਰੀ ਸਵਾਸਾਂ ਤੱਕ ਇਹ ਹਾਜ਼ਰੀ ਜਿਹੜੀ ਨਿਭਾ ਦਿਓ। ਤੇ ਅਸੀਂ ਕੀ ਕਰਦੇ ਹਾਂ? ਮੈਂ ਉਦੋਂ ਹੈਰਾਨ ਰਹਿ ਗਿਆ ਕਿ ਗੁਰਮੁਖ ਪਿਆਰਿਓ, ਅਸੀਂ ਦੋ ਚੁਪਹਿਰੇ ਦੀ ਹਾਜ਼ਰੀ ਭਰ ਲਾਂਗੇ, ਅਸੀਂ ਪੰਜ ਚੁਪਹਿਰਿਆਂ ਦੀ ਹਾਜ਼ਰੀ ਭਰ ਲਾਂਗੇ, ਹੱਦ ਇੱਕ ਮਹੀਨੇ ਦੀ ਭਰ ਲਾਂਗੇ, ਚਾਲੀ ਚੁਪਹਿਰਿਆਂ ਦੀ ਹਾਜ਼ਰੀ ਭਰ ਲਾਂਗੇ, ਪਰ ਇਹਨੂੰ ਇਹੋ ਜਿਹਾ ਕੀ ਮਿਲ ਗਿਆ, ਇਹਦੇ 'ਤੇ ਇਹੋ ਜਿਹੀ ਕਿਰਪਾ ਬਾਬਾ ਦੀਪ ਸਿੰਘ ਜੀ ਨੇ ਕਰਤੀ ਕਿ ਰਹਿੰਦੇ ਸਵਾਸਾਂ ਤੱਕ ਸਾਰੀ ਉਮਰ ਦੀ ਇਹਨੇ ਅਰਦਾਸ ਕਰ ਦਿੱਤੀ ਕਿ ਮੈਂ ਹਰ ਐਤਵਾਰ ਸ਼ਹੀਦਾਂ ਦੇ ਆਸਥਾਨ 'ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਸ਼ਨ ਕਰਕੇ ਜਾਣਾ। ਇੱਦਾਂ ਗੱਲ ਕਰਦਿਆਂ ਕਰਦਿਆਂ ਮੈਨੂੰ ਪੁੱਛਿਆ ਉਹਨਾਂ ਨੇ ਕਿ ਬਾਬਾ ਜੀ ਤੁਸੀਂ ਕੀ ਕਰਦੇ ਹੋ? ਇਹ ਆਮ ਗੱਲ ਹੁੰਦੀ ਏ, ਜਦੋਂ ਵੀ ਆਪਾਂ ਕਿਸੇ ਰਾਹੀ ਮੁਸਾਫਰ ਨੂੰ ਮਿਲਦੇ ਹਾਂ ਤੇ ਗੱਲਬਾਤ ਸ਼ੁਰੂ ਹੋਵੇ ਤਾਂ ਇਹ ਜ਼ਰੂਰ ਪੁੱਛਿਆ ਜਾਂਦਾ ਏ ਕਿ ਕਿਸੇ ਨੇ ਪੁੱਛਿਆ ਤੇਰਾ ਕਾਰੋਬਾਰ ਕਿੰਨਾ ਏ, ਕਿਸੇ ਨੇ ਪੁੱਛਿਆ ਤੇਰਾ ਪਰਿਵਾਰ ਕਿੰਨਾ ਏ, ਪਰ ਕਿਸੇ ਨੇ ਇਹ ਨਹੀਂ ਪੁੱਛਿਆ ਤੇਰਾ ਸਤਿਗੁਰ ਨਾਲ ਪਿਆਰ ਕਿੰਨਾ ਏ। ਇਹ ਕੋਈ ਵਿਰਲਾ ਹੀ ਪੁੱਛਦਾ ਏ ਤੇ ਇਹ ਆਮ ਕਹਾਵਤ ਏ ਕਿ ਜਦੋਂ ਵੀ ਕੋਈ ਮਿਲਦਾ ਤਾਂ ਅਸੀਂ ਉਹਨੂੰ ਪੁੱਛਦੇ ਕੀ ਕਰਦੇ ਹੋ ਤੁਸੀਂ? ਉਸੇ ਸੁਭਾਅ ਦੇ ਨਾਲ ਹੀ ਉਹ ਜਿਹੜਾ ਪਿਆਰਾ ਸੀ ਜੋ ਬੱਸ 'ਚ ਮਿਲਿਆ ਸੀ, ਬਾਬਾ ਜੀ ਤੁਸੀਂ ਕੀ ਕਰਦੇ ਹੋ? ਤਾਂ ਗੁਰਮੁਖ ਪਿਆਰੇ ਨੇ ਕਿਹਾ ਜੀ ਅਸੀਂ ਤਾਂ ਕੀਰਤਨ ਕਰਦੇ ਹਾਂ, ਬਾਹਰ ਪ੍ਰਚਾਰ ਕਰੀਦਾ, ਤੇ ਅੱਜ ਸਾਨੂੰ ਕੋਈ ਜ਼ਰੂਰਤ ਸੀ, ਕਿਸੇ ਨੂੰ ਮਿਲਣਾ ਸੀ ਤਾਂ ਦਿੱਲੀ ਜਾ ਰਹੇ ਹਾਂ ਤੇ ਕੱਲ੍ਹ ਨੂੰ ਅਸੀਂ ਵਾਪਸ ਮੁੜਨਾ। ਤੇ ਮੈਂ ਵੀ ਉਸੇ ਤਰ੍ਹਾਂ ਦੁਬਾਰਾ ਉਹਨੂੰ ਪੁੱਛ ਲਿਆ ਕਿ ਤੁਸੀਂ ਕੀ ਕਰਦੇ ਹੋ?
ਤੇ ਉਹਨੇ ਜਿਹੜੀ ਗੱਲ ਆਖੀ, ਕਮਾਲ ਦੀ ਗੱਲ ਸੀ। ਕਹਿੰਦੇ ਜੀ ਮੈਂ ਐਡਵੋਕੇਟ ਹਾਂ। ਤੇ ਮੈਂ ਹੋਰ ਹੈਰਾਨ ਹੋ ਗਿਆ ਤੇ ਮੈਂ ਕਿਹਾ ਵੀ ਦੇਖੋ, ਤੁਹਾਡੇ ਉੱਤੇ ਇੰਨੀ ਗੁਰੂ ਦੀ ਕਿਰਪਾ ਹੋਵੇ, ਇੰਨੀ ਗੁਰੂ ਦੀ ਬਖਸ਼ਿਸ਼ ਹੋਵੇ, ਤੁਸੀਂ ਮੰਨਦੇ ਹੋ ਇਹ ਕਰਾਮਾਤ ਹੋ ਸਕਦੀ ਆ? ਨਹੀਂ ਤਾਂ ਜਿਹੜੇ ਬਹੁਤੇ ਪੜ੍ਹੇ ਲਿਖੇ ਨੇ, ਜਿਹੜੇ ਜ਼ਿਆਦਾ ਡਿਗਰੀਆਂ, ਜ਼ਿਆਦਾ ਪੜ੍ਹ ਲਿਖ ਜਾਂਦੇ ਨੇ, ਉਹ ਕਹਿੰਦੇ ਨੇ ਅਸੀਂ ਇਹਨਾਂ ਨੂੰ ਨਹੀਂ ਮੰਨਦੇ, ਇਹ ਚੀਜ਼ ਹੋ ਹੀ ਨਹੀਂ ਸਕਦੀ। ਉਹਦੇ ਹੱਥ ਜੋੜੇ ਗਏ ਤੇ ਉਹ ਕਹਿਣ ਲੱਗਾ, ਮੈਂ ਵਕੀਲ ਹਾਂ ਤੇ ਮੈਂ ਕਹਿਣਾ ਜੋ ਕੁਛ ਹੋ ਸਕਦਾ ਏ ਤੇ ਜੋ ਕੁਝ ਤੁਸੀਂ ਸੁਣ ਰਹੇ ਹੋ, ਉਹ ਬਾਬਾ ਦੀਪ ਸਿੰਘ ਜੀ ਸਭ ਕੁਛ ਕਰ ਸਕਦੇ ਨੇ। ਤੇ ਉਹ ਕਹਿਣ ਲੱਗਾ ਕਿ ਬਾਬਾ ਦੀਪ ਸਿੰਘ ਜੀ ਦੇ ਵਿੱਚ ਇੰਨੀ ਸ਼ਕਤੀ ਏ, ਇੰਨੀ ਪਾਵਰ ਏ, ਇੰਨੀਆਂ ਅਰਦਾਸਾਂ ਸੁਣਦੇ ਨੇ, ਇੰਨੇ ਹਾਜ਼ਰ ਨਾਜ਼ਰ ਨੇ, ਪ੍ਰਤੱਖ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਜੋ ਚਾਹਣ ਉਹ ਕਰ ਸਕਦੇ ਨੇ, ਜਿੱਥੇ ਪਹੁੰਚਣਾ ਚਾਹਣ ਉੱਥੇ ਪਹੁੰਚ ਕੇ ਕਿਸੇ ਦੀ ਵੀ ਮਦਦ ਕਰ ਸਕਦੇ ਨੇ। ਇੰਨੀ ਪਾਵਰ ਏ ਬਾਬਾ ਦੀਪ ਸਿੰਘ ਜੀ ਦੇ ਵਿੱਚ। ਤਾਂ ਗੁਰਮੁਖ ਪਿਆਰੇ ਨੇ ਕਿਹਾ, ਜੀ ਤੁਹਾਨੂੰ ਕਿਵੇਂ ਵਿਸ਼ਵਾਸ ਬਣਿਆ, ਕਿਵੇਂ ਭਰੋਸਾ ਬਣਿਆ? ਕਹਿੰਦਾ ਮੈਂ ਵੀ ਨਾਸਤਿਕ ਬਿਰਤੀ ਦਾ ਮਾਲਕ ਸੀ ਤੇ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਸੀ ਮੰਨਦਾ, ਪਰ ਕਹਿੰਦਾ ਮੈਂ ਬਹੁਤ ਪੁਰਾਣਾ ਵਕੀਲ ਹਾਂ, ਮੈਂ ਚਿਰ ਤੋਂ ਮੈਂ ਇਹ ਵਕਾਲਤ ਕਰਦਾ ਆ ਰਿਹਾ, ਕੇਸ ਲੜਦਾ ਆ ਰਿਹਾ ਤੇ ਹਜ਼ਾਰਾਂ ਹੀ ਕੇਸ ਲੜੇ ਨੇ ਤੇ ਹਜ਼ਾਰਾਂ ਹੀ ਕੇਸ ਜਿੱਤੇ ਨੇ। ਪਰ ਕਹਿਣ ਲੱਗਾ ਕਿ ਮੇਰੇ ਘਰ ਦੇ ਵਿੱਚ ਬਰਕਤ ਨਹੀਂ ਪਈ। ਘਰ ਦੇ ਵਿੱਚ ਪੈਸਾ ਆਉਂਦਾ ਵੀ ਬਹੁਤ ਸੀ ਤੇ ਆਉਂਦਾ ਸੀ, ਪਰ ਪਤਾ ਨਹੀਂ ਸੀ ਲੱਗਦਾ ਕਿ ਕਿੱਧਰ ਗਿਆ। ਆਉਂਦੇ ਦਿਖਦੇ ਸਨ ਤੇ ਘਰ ਦੇ ਵਿੱਚ ਕੋਈ ਨਾ ਕੋਈ ਝਗੜਾ ਹੋ ਜਾਣਾ, ਪਰਿਵਾਰ ਵਿੱਚ ਕੋਈ ਜੀਅ ਬਿਮਾਰ ਹੋ ਗਿਆ ਤੇ ਇਹੋ ਰੋ ਜਿਹੇ ਰੋਗ ਲੱਗ ਜਾਣੇ। ਕਦੇ ਮਾਂ ਬਿਮਾਰ ਹੋ ਗਈ, ਕਦੇ ਘਰ ਵਾਲੀ, ਕਦੇ ਬੇਟਾ ਬਿਮਾਰ ਹੋ ਗਿਆ ਤੇ ਕਦੇ ਰਿਸ਼ਤੇਦਾਰਾਂ ਦੇ ਵਿੱਚ ਕੋਈ ਇਹੋ ਜਿਹੀ ਮੁਸੀਬਤ ਬਣ ਗਈ ਤੇ ਇੰਨੀ ਕਮਾਈ ਕਰਨ ਦੇ ਬਾਵਜੂਦ ਵੀ ਮੇਰੇ ਕੋਲ ਇੱਕ ਪੈਸਾ ਨਹੀਂ ਸੀ ਰਹਿੰਦਾ, ਫਿਰ ਮੈਂ ਖਾਲੀ ਦਾ ਖਾਲੀ ਹੋ ਜਾਂਦਾ ਸੀ। ਉਹ ਕਹਿਣ ਲੱਗਾ ਕਿ ਇੰਨੀ ਕਮਾਈ ਕਰਨ ਦੇ ਬਾਵਜੂਦ ਵੀ ਮੇਰੇ ਕੋਲ ਇੱਕ ਪੈਸਾ ਨਹੀਂ ਸੀ ਰਹਿੰਦਾ, ਫਿਰ ਮੈਂ ਖਾਲੀ ਹੋ ਜਾਂਦਾ ਸੀ। ਤੇ ਇਸ ਤਰ੍ਹਾਂ ਮੇਰੀ ਰੂਟੀਨ ਚੱਲਦੀ ਗਈ, ਚੱਲਦੀ ਗਈ। ਕਹਿੰਦੇ ਇੱਕ ਦਿਨ ਸਵੇਰ ਦਾ ਟਾਈਮ, ਮੈਂ ਤਿਆਰ ਹੋ ਕੇ ਤੇ ਅਦਾਲਤ ਵਿੱਚ ਜਾ ਰਿਹਾ ਸੀ ਆਪਣੀ ਰੂਟੀਨ ਦੇ ਅਨੁਸਾਰ, ਤੇ ਕਹਿੰਦਾ ਮੈਨੂੰ ਇੱਕ ਗੁਰਮੁਖ ਪਿਆਰਾ ਮਿਲ ਗਿਆ ਰਸਤੇ ਦੇ ਵਿੱਚ ਤੇ ਉਹ ਵੀ ਮੇਰੇ ਨਾਲ ਜਾ ਰਿਹਾ, ਉਹਦੇ ਵੀ ਕੇਸ ਸੀਗਾ। ਤੇ ਜਦੋਂ ਕਹਿੰਦਾ ਮੈਂ ਆਪਣੀ ਮੰਜ਼ਿਲ ਵੱਲ ਵਧਿਆ, ਆਪਣੇ ਦਫ਼ਤਰ ਵੱਲ ਜਾ ਰਿਹਾ ਸੀ, ਤੇ ਉਹ ਵੀ ਮੇਰੇ ਨਾਲ ਨਾਲ ਆ ਗਿਆ।
ਕਹਿੰਦਾ ਮੈਂ ਦਫ਼ਤਰ ਦੇ ਵਿੱਚ ਬੈਠਾ ਤੇ ਉਹ ਵੀ ਮੇਰੇ ਕੋਲ ਬੈਠ ਗਿਆ ਤੇ ਮੈਂ ਪੁੱਛਿਆ, ਭਾਈ ਸਾਹਿਬ ਤੁਸੀਂ ਕਿੱਧਰ ਆਏ ਹੋ ਤੇ ਤੁਹਾਨੂੰ ਕੀ ਕੰਮ ਏ, ਕੋਈ ਕੇਸ ਏ? ਤੇ ਕਹਿੰਦਾ ਹਾਂਜੀ, ਮੇਰਾ ਕੋਈ ਇੱਥੇ ਕੇਸ ਏ ਤੇ ਥੋੜ੍ਹਾ ਮੇਰੇ ਕੋਲ ਸਮਾਂ ਹੈਗਾ ਸੀ, ਟਾਈਮ ਸੀ। ਮੈਂ ਕਿਹਾ ਵੀ ਚਲੋ ਦਸ ਮਿੰਟ ਮੈਂ ਆਪ ਜੀ ਕੋਲ ਬੈਠ ਜਾਂਦਾ, ਇੱਥੇ ਪੱਖਾ ਚੱਲ ਰਿਹਾ ਤੇ ਗਰਮੀ ਬਹੁਤ ਆ। ਤੇ ਆਪਣੇ ਕਾਗਜ਼ ਜਿਹੜੇ ਸੀ ਉਹ ਰਜਿਸਟਰ ਫੋਲਣ ਲੱਗ ਗਏ ਲੱਗ ਪਿਆ ਤੇ ਉਹ ਕਹਿੰਦਾ, ਵਕੀਲ ਸਾਹਿਬ ਸਾਡਾ ਵੀ ਇੱਥੇ ਕੇਸ ਚੱਲਦਾ ਏ, ਪਰ ਮੈਂ ਇੱਥੇ ਦੇਖ ਕੇ ਹੈਰਾਨ ਆ ਵੀ ਬੜੇ ਲੋਕ, ਕਈ ਵਿਚਾਰੇ ਗਰੀਬ ਆਉਂਦੇ ਨੇ ਤੇ ਕਈਆਂ ਕੋਲ ਪੈਸਾ ਨਹੀਂ ਹੁੰਦਾ, ਉਹ ਵੀ ਇੱਥੇ ਕੇਸ ਲੜਦੇ ਨੇ ਆ ਕੇ। ਤੇ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ ਕਿ ਮੈਂ ਮਾਇਆ ਕਰਕੇ ਮੇਰੇ ਕੋਲ ਬਹੁਤ ਘਾਟ ਏ ਤੇ ਚਲੋ ਗੁਰੂ ਸਾਹਿਬ ਦਾ ਨਿਤਨੇਮ ਸਾਡੇ ਕੋਲ ਹੈ, ਬਾਣੀ ਨਾਲ ਜੁੜੇ ਹੋਏ ਹਾਂ, ਸ਼ਬਦ ਨਾਲ ਜੁੜੇ ਹੋਏ ਹਾਂ। ਤੇ ਮੈਂ ਇੱਥੇ ਆ ਕੇ ਮਾਹੌਲ ਦੇਖਿਆ ਵੀ ਇੱਥੇ ਵਕੀਲ ਜਿਹੜੇ ਨੇ ਉਹ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਕਹਿੰਦਾ ਜੀ ਦੱਸੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੇ ਕਹਿੰਦਾ ਉਹ ਜਿਹੜਾ ਮੈਨੂੰ ਗੁਰਮੁਖ ਪਿਆਰਾ ਗੁਰਸਿੱਖ ਮਿਲਿਆ ਨਾ, ਤੇ ਉਹਨੇ ਜਦੋਂ ਏਡੀ ਵੱਡੀ ਗੱਲ ਕਹੀ ਤੇ ਵਕੀਲ ਕਹਿੰਦਾ ਮੈਂ ਕਿਹਾ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੇ ਉਹ ਕਹਿਣ ਲੱਗਾ, ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਆਪਾਂ ਫੀਸ ਕਰ ਲਈ ਤੇ ਫਿਰ ਜਿੰਨੀ ਵਾਰ ਮੈਂ ਤਰੀਕ 'ਤੇ ਆਉਣਾ, ਮੈਨੂੰ ਕੋਈ ਨਾ ਕੋਈ ਖਰਚਾ ਹੋਰ ਪੈ ਜਾਂਦਾ ਏ ਤੇ ਕਈ ਵਾਰ ਪੈਸੇ ਕੋਲ ਨਹੀਂ ਹੁੰਦੇ। ਤੇ ਉਹ ਵਕੀਲ ਕਹਿੰਦਾ ਵੀ ਹਾਂ ਦੇਣੇ ਪੈਂਦੇ ਨੇ, ਇਹ ਜ਼ਰੂਰੀ ਆ, ਖਰਚੇ ਬੜੇ ਨੇ ਤੇ ਖਰਚਾ ਤਾਂ ਹੁੰਦਾ ਹੀ ਆ। ਜਦੋਂ ਮੁਕੱਦਮਾ ਪਿਆ ਤੇ ਉਹ ਕਹਿੰਦੇ ਗੁਰਮੁਖ ਪਿਆਰਾ ਕਹਿਣ ਲੱਗਾ, ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੇ ਤੂੰ ਸੁਣਦਾ ਏ ਤੇ ਕਿਰਪਾ ਕਰੀਂ ਕਿਸੇ ਗਰੀਬ ਦੇ ਉੱਤੇ ਬਿਮਾਰੀ ਤੇ ਮੁਕੱਦਮਾ ਨਾ ਪਾ ਦੇਵੀਂ, ਨਾ ਬਿਮਾਰੀ ਤੇ ਨਾ ਮੁਕੱਦਮਾ ਪਾਈਂ। ਤੇ ਉਹ ਵਕੀਲ ਕਹਿੰਦਾ ਵੀ ਹਾਂ ਇਹ ਤਾਂ ਦੁੱਖ ਤੇ ਸੁੱਖ ਉਹਦੇ ਦਿੱਤੇ ਹੋਏ ਨੇ, ਤੇ ਪਰ ਤੁਸੀਂ ਆਹ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ ਏ ਤੇ ਮੈਂ ਸੁਣਿਆ, ਵਕੀਲ ਕਹਿੰਦਾ ਮੈਂ ਸੁਣਿਆ ਤੇ ਪੜ੍ਹਿਆ ਵੀ ਆ ਕਿ ਉਹ ਬਿਨਾਂ ਸੀਸ ਤੋਂ ਲੜੇ ਨੇ। ਤੇ ਉਹ ਗੁਰਮੁਖ ਪਿਆਰਾ ਕਹਿੰਦਾ ਬਿਲਕੁਲ ਸੱਚ ਸੁਣਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਸ਼੍ਰੀ ਅੰਮ੍ਰਿਤਸਰ ਸਾਹਿਬ ਉਹਨਾਂ ਦਾ ਅਸਥਾਨ ਏ ਤੇ ਉੱਥੇ ਲੱਖਾਂ ਸੰਗਤ ਉੱਥੇ ਅਰਦਾਸਾਂ ਕਰਕੇ ਤੇ ਆਪਣਾ ਭਲਾ ਕਰਾ ਰਹੀਆਂ ਨੇ। ਤੇ ਇਹ ਵਕੀਲ ਕਹਿੰਦਾ, ਮੇਰੀ ਵੀ ਇੱਕ ਬੇਨਤੀ ਏ ਕਿ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਤਾਂ ਨਹੀਂ, ਪਰ ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਕੁਛ ਨਾ ਕੁਛ ਇਸ ਤਰ੍ਹਾਂ ਲੱਗਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹਦਾ ਤੁਸੀਂ ਨਾਮ ਲਿਆ, ਤੇ ਜੇ ਮੈਂ ਕਿਤੇ ਇਹਨਾਂ ਦੇ ਅਸਥਾਨ 'ਤੇ ਜਾਵਾਂ, ਅਰਦਾਸ ਕਰਾਂ ਤੇ ਮੇਰੇ 'ਤੇ ਕਿਰਪਾ ਹੋ ਸਕਦੀ ਏ।
ਤੇ ਉਹਨੇ ਅੱਗੋਂ ਕਿਹਾ ਵਕੀਲ ਨੂੰ, ਕਹਿੰਦਾ ਵੀ ਗੱਲ ਸੁਣੋ, ਤੁਹਾਡੇ ਤੇ ਕਿਰਪਾ ਤੁਹਾਡੇ ਤੇ ਕਿਰਪਾ ਕਿਸ ਚੀਜ਼ ਦੀ? ਮਾਇਆ ਤੁਹਾਡੇ ਕੋਲ, ਦਫ਼ਤਰ ਤੁਹਾਡੇ ਕੋਲ, ਏਸੀ ਤੁਹਾਡੇ ਕੋਲ ਲੱਗੇ, ਗੱਡੀਆਂ ਤੁਹਾਡੇ ਕੋਲ, ਹਰ ਇੱਕ ਚੀਜ਼ ਤੁਹਾਡੇ ਕੋਲ ਏ, ਇਹਦੇ ਤੋਂ ਵੱਡੀ ਹੋਰ ਕਿਰਪਾ ਕਿਹੜੀ ਚਾਹੀਦੀ ਏ? ਇਹਨਾਂ ਚੀਜ਼ਾਂ ਬਦਲੇ ਲੋਕ ਭੱਜੇ ਫਿਰਦੇ ਨੇ। ਮਾਇਆ ਹੋਵੇ, ਰਹਿਣ ਵਾਸਤੇ ਘਰ ਹੋਵੇ, ਗੱਡੀ ਹੋਵੇ, ਆਉਣ ਜਾਣ ਵਾਸਤੇ ਬੜੇ ਸੁੱਖ ਤੁਹਾਨੂੰ ਮਿਲੇ ਨੇ। ਤੇ ਉਹ ਵਕੀਲ ਕਹਿੰਦਾ, ਦੇਖੋ ਮਾਇਆ ਵੀ ਹੈ, ਸਭ ਕੁਝ ਹੈ, ਪਰ ਘਰ ਦੇ ਵਿੱਚ ਜਿਹੜਾ ਬਿਮਾਰੀ ਏ ਨਾ, ਦੁੱਖ ਏ, ਖਹਿੜਾ ਨਹੀਂ ਛੱਡਦਾ। ਜੇ ਮੇਰਾ ਦਸ ਹਜ਼ਾਰ ਘਰ ਵਿੱਚ ਜਾਂਦਾ ਤੇ ਪੰਦਰਾਂ ਦਾ ਅੱਗੇ ਨੁਕਸਾਨ ਹੋਇਆ ਹੁੰਦਾ। ਬਰਕਤ ਨਹੀਂ ਮੇਰੇ ਘਰ ਦੇ ਵਿੱਚ, ਘਰ ਦੇ ਵਿੱਚ ਕਲੇਸ਼ ਹੀ ਰਹਿੰਦਾ ਏ, ਝਗੜਾ ਰਹਿੰਦਾ ਏ, ਭਾਂਡੇ ਖਾਲੀ ਰਹਿੰਦੇ ਨੇ ਤੇ ਕੇਸ ਵੀ ਮੈਂ ਬੜੇ ਲੜਦਾ, ਪਰ ਪੈਸਾ ਮੇਰੇ ਕੋਲ ਨਹੀਂ ਬਚਦਾ। ਕਹਿੰਦੇ ਫਿਰ ਉਹਨੇ ਕਿਹਾ ਵੀ ਦੇਖ ਗੁਰਮੁਖ ਪਿਆਰਿਆ, ਜੇ ਤੂੰ ਮੇਰੀ ਮੰਨੇ ਤਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਉੱਥੇ ਤੇਰੇ ਸਾਰੇ ਸਵਾਲਾਂ ਦੇ ਜਵਾਬ ਵੀ ਮਿਲ ਜਾਣਗੇ ਤੇ ਘਰ 'ਚ ਬਰਕਤ ਵੀ ਪੈ ਜਾਵੇਗੀ। ਉਹ ਵਕੀਲ ਜਿਹੜਾ ਸੀ ਉਹ ਕਹਿੰਦਾ, ਵਕੀਲ ਨੇ ਪੁੱਛਿਆ ਉਹਨੂੰ, ਕਹਿੰਦਾ ਵੀ ਤੁਸੀਂ ਹੁਣ ਕਦੋਂ ਵਾਪਸ ਜਾਣਾ ਅੰਮ੍ਰਿਤਸਰ ਸਾਹਿਬ? ਤੇ ਉਹਨੇ ਕਿਹਾ ਮੈਂ ਅਗਲੇ ਹਫ਼ਤੇ ਜਾਣਾ ਹੁਣ ਐਤਵਾਰ। ਤੇ ਵਕੀਲ ਕਹਿਣ ਲੱਗਾ ਵੀ ਤੁਸੀਂ ਮੈਨੂੰ ਵੀ ਨਾਲ ਲੈ ਕੇ ਜਾਇਓ, ਮੈਂ ਵੀ ਤੁਹਾਡੇ ਨਾਲ ਜਾਵਾਂਗਾ ਤੇ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਕੇ ਆਵਾਂਗਾ, ਅਰਦਾਸ ਬੇਨਤੀ ਕਰਕੇ ਆਵਾਂਗਾ। ਵੇਖੋ ਗੁਰਮੁਖ ਪਿਆਰਿਓ, ਇਹ ਕੋਈ ਜਰੀਆ ਹੀ ਬਣਦਾ ਏ, ਕੋਈ ਵਿਧੀ ਬਣਦੀ ਏ ਜਦੋਂ ਬਾਬਾ ਜੀ ਨੇ ਕਿਸੇ ਦਾ ਭਲਾ ਕਰਨਾ ਹੋਵੇ ਨਾ, ਫਿਰ ਮਹਾਰਾਜ ਕੋਈ ਬਹਾਨਾ ਬਣਾ ਦਿੰਦਾ ਏ। ਕੋਈ ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗੋ ਮਖੂ ਸਭ ਰਸਨਾ ਦੀਜੇ ਪ੍ਰਾਨ ਅਕੋਰ। ਤੇ ਅਗਲਾ ਹਫ਼ਤਾ ਆ ਗਿਆ ਐਤਵਾਰ, ਤੇ ਇਹ ਦੋਵੇਂ ਹੀ ਨਾਲ ਉਹ ਵਕੀਲ ਤੇ ਨਾਲ ਇਹ ਗੁਰਮੁਖ ਪਿਆਰਾ ਜਿਹੜਾ ਮਿਲਿਆ ਸੀ, ਤੇ ਇਹ ਹੁਣ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਗਏ। ਸ਼ਹੀਦਾਂ ਦੇ ਅਸਥਾਨ ਤੇ ਆਏ, ਉੱਥੇ ਰੌਣਕਾਂ ਦੇਖੀਆਂ ਇਸ ਵਕੀਲ ਨੇ। ਉੱਥੇ ਸੁਖਮਨੀ ਸਾਹਿਬ ਦੇ ਜਾਪ, ਚੌਪਈ ਸਾਹਿਬ ਦੇ ਜਾਪ, ਆਨੰਦ ਸਾਹਿਬ ਦੀ ਬਾਣੀ, ਕਿਧਰੇ ਲੰਗਰ ਵਰਤ ਰਹੇ, ਕਿਧਰੇ ਸੇਵਾ ਚੱਲ ਰਹੀ। ਜਦੋਂ ਬਾਬਾ ਜੀ ਦੇ ਅਸਥਾਨ ਤੇ ਲੋਕੀ ਨਮਸਕਾਰਾਂ ਕਰਦੇ ਦੇਖੇ ਤੇ ਇਹਨਾਂ ਮਨ ਵਕੀਲ ਦਾ ਬੜਾ ਸ਼ਾਂਤ ਹੋ ਗਿਆ। ਕਹਿੰਦੇ ਪਹਿਲਾ ਚੁਪਹਿਰਾ ਸਾਹਿਬ ਸੀ, ਪਹਿਲਾ ਐਤਵਾਰ ਸੀ ਇਹਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਕਹਿੰਦੇ ਵਕੀਲ ਜਿਹੜਾ ਸੀ ਵੱਖਰਾ ਹੋ ਗਿਆ ਤੇ ਜਿਹੜਾ ਗੁਰਮੁਖ ਪਿਆਰਾ ਨਾਲ ਆਇਆ ਸੀ ਉਹ ਇੱਕ ਸਾਈਡ ਨੂੰ ਹੋ ਗਿਆ।
ਇਹ ਦੋਵੇਂ ਇਕੱਠੇ ਇਕੱਲੇ ਇਕੱਲੇ ਹੋ ਗਏ। ਬਹਾਨਾ ਕੀ ਬਣਿਆ? ਜਦੋਂ ਇਹ ਲੰਗਰ ਛਕ ਕੇ ਵਕੀਲ ਜਿਹੜਾ ਸੀ ਡਿਉਢੀ ਤੋਂ ਬਾਹਰ ਨਿਕਲਣ ਲੱਗਾ, ਆਪਣੇ ਸਾਥੀ ਨੂੰ ਲੱਭ ਰਿਹਾ ਕਿ ਹੁਣ ਮੈਂ ਵਾਪਸ ਵੀ ਜਾਣਾ, ਸ਼ਾਮਾਂ ਦਾ ਟਾਈਮ ਏ। ਤੇ ਕਹਿੰਦਾ ਕੀ ਦੇਖਿਆ? ਕਹਿਣ ਲੱਗਾ ਉੱਥੇ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਤੇ ਦੇਖਣ ਨੂੰ ਸਿੱਧਾ ਲੱਗਦਾ ਏ, ਦੇਖਣ ਨੂੰ ਐਵੇਂ ਲੱਗਦਾ ਜਿਵੇਂ ਇਹਨੂੰ ਕੋਈ ਪਤਾ ਨਹੀਂ ਦੀਨ ਦੁਨੀਆ ਦਾ, ਸੰਸਾਰ ਦਾ, ਤੇ ਜਿਵੇਂ ਕੋਈ ਸ਼ਦਾਈ ਜਿਹੇ ਹੁੰਦੇ ਆ, ਪਾਗਲ ਜਿਹੇ, ਇੱਦਾਂ ਦਾ ਲੱਗੇ, ਪਰ ਬਾਣਾ ਉਹਨੇ ਪਾਇਆ ਹੋਇਆ ਸੀ। ਤੇ ਕਹਿੰਦੇ ਰਸਤੇ ਦੇ ਵਿੱਚ ਉਹ ਬੈਠਾ ਡਿਉਢੀ ਦੇ ਪਾਸੇ, ਜਿੱਥੋਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੋਂ ਬਾਹਰ ਨਿਕਲਦੇ ਆ। ਵਕੀਲ ਕਹਿੰਦਾ ਜਦੋਂ ਮੈਂ ਨਿਕਲਣ ਲੱਗਾ ਨਾ ਤੇ ਉਹ ਬਾਬੇ ਨੇ ਮੇਰੀ ਬਾਂਹ ਫੜ ਲਈ। ਮੇਰੀ ਬਾਂਹ ਫੜ ਕੇ ਕਹਿੰਦਾ, ਉਹ ਵਕੀਲਾ ਕਿੱਥੇ ਚੱਲਿਆ? ਤੇ ਕਹਿੰਦਾ ਮੈਂ ਬੜਾ ਹੈਰਾਨ ਵੀ ਇਹਨੂੰ ਕਿੱਦਾਂ ਪਤਾ ਲੱਗਾ ਵੀ ਮੈਂ ਇੱਕ ਵਕੀਲ ਹਾਂ। ਤੇ ਕਹਿੰਦਾ ਮੈਂ ਅਜੇ ਸੋਚ ਹੀ ਰਿਹਾ ਸੀ ਤੇ ਮੈਨੂੰ ਦੂਸਰਾ ਬਚਨ ਉਹਨੇ ਬਾਬੇ ਨੇ ਕਰ ਦਿੱਤਾ, ਨਿਹੰਗ ਸਿੰਘ ਨੇ। ਕਹਿੰਦਾ ਦਿੱਲੀ ਚੱਲੇ ਹੋ? ਕਹਿੰਦਾ ਮੈਂ ਹੋਰ ਵੀ ਹੈਰਾਨ ਹੋ ਗਿਆ ਵੀ ਇਹਨੂੰ ਕਿੱਦਾਂ ਪਤਾ ਵੀ ਮੈਂ ਦਿੱਲੀ ਜਾਣਾ। ਤੇ ਕਹਿੰਦੇ ਇਹਨੇ ਕਿਹਾ ਵੀ ਮੈਂ ਹੈ ਹੈ ਵੀ ਵਕੀਲ ਹਾਂ ਤੇ ਬਿਲਕੁਲ ਸੱਚਾਈ ਆ, ਮੈਂ ਜਾਣਾ ਵੀ ਦਿੱਲੀ, ਤੇ ਮੈਨੂੰ ਮੈਂ ਪਹਿਲੀ ਵਾਰ ਇੱਥੇ ਆਇਆ ਤੇ ਮੈਨੂੰ ਹੁਣ ਬੱਸ ਅੱਡਾ ਲੱਭਣਾ ਵੀ ਰਾਤ ਏ ਨਾਈਟ ਸਰਵਿਸ ਕਿੱਥੋਂ ਚੱਲਦੀ ਏ। ਤੇ ਕਹਿੰਦੇ ਉਹਨੇ ਦੱਸਿਆ ਜੇ ਤੁਸੀਂ ਚੰਗੀ ਬੱਸ ਵਿੱਚ ਜਾਣਾ ਏ ਤਾਂ ਉਹ ਵੀ ਇੱਥੋਂ ਮਿਲ ਜਾਂਦੀਆਂ ਨੇ ਸਟੇਸ਼ਨ ਦੇ ਕੋਲੋਂ, ਤੇ ਉੱਥੋਂ ਤੁਸੀਂ ਲੈ ਲਿਓ, ਤੇ ਪਰ ਜੇ ਤੁਹਾਡੇ ਕੋਲ ਦਸ ਮਿੰਟ ਹੈਗੇ ਤਾਂ ਮੇਰੇ ਕੋਲ ਬੈਠੋ, ਮੈਨੂੰ ਇੱਕ ਸੌ ਰੁਪਇਆ ਦਿਓ। ਉਹਨੇ ਮੰਗਿਆ ਮੈਂ ਜਲ ਪਾਣੀ ਛਕਣਾ। ਨਿਹੰਗ ਸਿੰਘ ਨੇ ਕਹਿੰਦਾ ਮੈਂ ਆਪਣੀ ਜੇਬ 'ਚ ਹੱਥ ਮਾਰਿਆ ਤੇ ਮੈਂ ਸੌ ਰੁਪਇਆ ਕੱਢਿਆ ਤੇ ਉਹਨੂੰ ਦੇ ਦਿੱਤਾ। ਉਹਨੇ ਸੌ ਰੁਪਇਆ ਫੜ ਲਿਆ ਤੇ ਨਾਲੇ ਕਹਿੰਦਾ ਨਿਹੰਗ ਸਿੰਘ ਕਹਿਣ ਲੱਗਾ, ਵਕੀਲ ਜੀ ਖੁਸ਼ ਹੋ ਨਾ, ਕਿਤੇ ਮਨ ਦੇ ਵਿੱਚ ਕੋਈ ਸ਼ੰਕਾ ਤਾਂ ਨਹੀਂ ਵੀ ਇਹ ਬਾਣਾ ਪਾਇਆ ਹੋਇਆ ਇਹਨੇ ਤੇ ਮੇਰੇ ਕੋਲੋਂ ਸੌ ਰੁਪਇਆ ਮੰਗ ਲਿਆ। ਜੇ ਤੁਹਾਡੇ ਮਨ ਵਿੱਚ ਸ਼ੰਕਾ ਤਾਂ ਲੈ ਲਓ ਵਾਪਸ। ਤੇ ਕਹਿੰਦੇ ਵਕੀਲ ਕਹਿੰਦਾ ਨਹੀਂ ਜੀ ਕੋਈ ਗੱਲ ਨਹੀਂ, ਸੌ ਰੁਪਇਆ ਆ, ਫਿਰ ਕੀ ਹੋਇਆ, ਤੁਸੀਂ ਜਲ ਪਾਣੀ ਛਕਣਾ। ਤੇ ਵਕੀਲ ਕਹਿੰਦਾ ਮੈਂ ਖੜ੍ਹਾ। ਤੇ ਕਹਿੰਦੇ ਫਿਰ ਉਹ ਬਾਬੇ ਨੇ ਜਿਹੜਾ ਨਿਹੰਗ ਸਿੰਘ ਸੀ ਉਹਨੇ ਸੌ ਰੁਪਇਆ ਹੱਥ 'ਚ ਫੜ ਕੇ ਤੇ ਉਹਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਵੱਲ ਨੂੰ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ, ਇਹ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹ ਵਕੀਲ ਜੋ ਦਿੱਲੀ ਤੋਂ ਆਇਆ ਏ ਤੇ ਕਿਰਪਾ ਕਰਿਓ ਇਹਦੇ ਘਰ ਵਿੱਚ ਬਰਕਤ ਪਾਉਣੀ, ਤੇ ਸੱਚੇ ਪਾਤਸ਼ਾਹ ਕਿਰਪਾ ਕਰਿਓ ਇਹਦੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਜੋ ਚਾਹੋ ਕਰ ਸਕਦੇ ਹੋ। ਇਸ ਤਰ੍ਹਾਂ ਅਰਦਾਸ ਕੀਤੀ।
ਤੁਹਾਡੇ ਘਰ ਕਿਸੇ ਚੀਜ਼ ਦੀ ਕਮੀ ਨਹੀਂ, ਲੱਖਾਂ ਇੱਥੇ ਇੱਥੇ ਆ ਕੇ ਤਰ ਰਹੇ ਨੇ ਤੇ ਇਹ ਪਿਆਰਾ ਆਇਆ ਪਹਿਲੀ ਵਾਰ, ਤੇ ਕਿਰਪਾ ਕਰੋ ਇਹਦੇ ਘਰ ਵਿੱਚ ਵੀ ਬਰਕਤ ਪਾਓ ਤੇ ਬਿਮਾਰੀ ਘਰ ਤੋਂ ਕੱਢ ਦਿਓ। ਇਹ ਬਚਨ ਕਰਕੇ ਤੇ ਉਹਨੇ ਉਹ ਸੌ ਰੁਪਇਆ ਸੀ ਜਿਹੜਾ ਵਕੀਲ ਨੂੰ ਫੜਾਇਆ ਤੇ ਕਹਿੰਦਾ, ਹੁਣ ਇੱਕ ਵਾਰੀ ਇੱਦਾਂ ਕਰੋ, ਦੁਬਾਰਾ ਹੱਥ ਪੈਰ ਸੁੱਚੇ ਕਰਕੇ ਆਹ ਸੌ ਰੁਪਇਆ ਲੈ ਜਾਓ ਤੇ ਅੰਦਰ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਜਿੱਥੇ ਮੱਥਾ ਟੇਕੀਦਾ, ਉੱਥੇ ਜਿਹੜਾ ਬਾਬਾ ਜੀ ਅਰਦਾਸ ਕਰਦੇ ਨੇ ਗ੍ਰੰਥੀ ਸਿੰਘ, ਉਹਨਾਂ ਨੂੰ ਦਿਓ ਤੇ ਦੁਬਾਰਾ ਅਰਦਾਸ ਕਰਕੇ ਆਓ। ਕਹਿੰਦਾ ਮੈਂ ਵਾਪਸ ਜਾਣਾ ਸੀ, ਉਹਨੇ ਨਿਹੰਗ ਸਿੰਘ ਨੇ ਮੈਨੂੰ ਦੁਬਾਰਾ ਵਾਪਸ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਭੇਜ ਦਿੱਤਾ। ਤੇ ਮੈਨੂੰ ਮੇਰੇ ਮਨ 'ਚ ਬੜੀ ਹੈਰਾਨਗੀ ਕਿ ਸੌ ਰੁਪਏ ਇਹਨੇ ਜਲ ਪਾਣੀ ਛਕਣ ਵਾਸਤੇ ਲਿਆ ਤੇ ਇਹਨੇ ਉਹੀ ਸੌ ਰੁਪਏ ਫਿਰ ਅੰਦਰ ਭੇਜਤਾ। ਉੱਥੋਂ ਮੈਨੂੰ ਪਤਾ ਲੱਗ ਗਿਆ ਕਿ ਇਹ ਕੋਈ ਸਿੱਧਾ ਸਾਦਾ ਨਹੀਂ, ਇਹ ਕੋਈ ਨਿਹੰਗ ਸਿੰਘ ਨਹੀਂ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਸਥਾਨ ਵਾਲਾ ਉਹ ਬਾਬਾ ਆਪ ਹੀ ਆ। ਬਾਬਾ ਦੀਪ ਸਿੰਘ ਜੀ ਦੇ ਅਸਥਾਨ ਵਾਲਾ ਬਾਪੂ ਆਪ ਹੀ ਆ, ਜਿਨ੍ਹਾਂ ਨੇ ਮੇਰੀ ਕਮੀ ਰਹਿ ਗਈ ਸੀ ਮੱਥਾ ਟੇਕਣ ਵਿੱਚ, ਕੋਈ ਘਾਟ ਰਹਿ ਗਈ ਸੀ ਅਰਦਾਸ ਕਰਨ ਵਿੱਚ, ਤੇ ਦੁਬਾਰਾ ਮੈਨੂੰ ਪਿੱਛੇ ਮੋੜ ਕੇ ਤੇ ਉਹ ਅਰਦਾਸ ਕਰਵਾਈ। ਕਹਿਣ ਲੱਗਾ, ਮੈਂ ਅੰਦਰ ਗਿਆ, ਹੱਥ ਜੋੜੇ ਸੱਚੇ ਪਾਤਸ਼ਾਹ ਅੱਗੇ, ਇਹ ਜਿੱਥੇ ਵੀ ਤੁਸੀਂ ਵਰਤ ਰਹੇ ਹੋ। ਵਕੀਲ ਕਹਿੰਦਾ ਮੈਂ ਸੌ ਰੁਪਏ ਦਿੱਤਾ, ਉਹਨਾਂ ਨੇ ਅਰਦਾਸ ਕੀਤੀ। ਉਥੋਂ ਬਾਅਦ ਮੈਂ ਬਾਹਰ ਆ ਕੇ ਜਲਦੀ ਜਲਦੀ ਬਾਹਰ ਦੇਖਿਆ, ਉੱਥੇ ਕੋਈ ਨਿਹੰਗ ਸਿੰਘ ਨਹੀਂ ਸੀ। ਕੋਈ ਉਹ ਸਿੱਧਾ ਸਾਦਾ ਆਦਮੀ ਜਿਹੜਾ ਮੈਨੂੰ ਮਿਲਿਆ ਸੀ, ਸੌ ਰੁਪਏ ਦੇ ਕੇ ਜਿਹਨੇ ਅੰਦਰ ਭੇਜਿਆ, ਉਹ ਵੀ ਉੱਥੇ ਹੈਗਾ ਨਹੀਂ ਸੀ। ਕਹਿੰਦਾ ਮੈਂ ਲੰਗਰ 'ਚ ਵੀ ਜਾ ਕੇ ਦੇਖਿਆ, ਜਿੱਥੇ ਪ੍ਰਸ਼ਾਦ ਵਰਤਦਾ ਉੱਥੇ ਵੀ ਦੇਖਿਆ, ਚਾਰ ਚੁਫੇਰੇ ਦੇਖਿਆ ਤੇ ਮੈਨੂੰ ਉਹ ਕਿਤੇ ਨਜ਼ਰ ਨਹੀਂ ਆਇਆ। ਤੇ ਮੈਨੂੰ ਪੱਕਾ ਪੱਕਾ ਜਿਹੜਾ ਵਿਸ਼ਵਾਸ ਹੋ ਗਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜਿਹੜੇ ਨੇ ਉਹ ਆਪ ਵਰਤ ਗਏ ਨੇ ਤੇ ਹੁਣ ਮੇਰੇ 'ਤੇ ਜ਼ਰੂਰ ਕਿਰਪਾ ਹੋ ਜਾਏਗੀ। ਕਹਿੰਦਾ ਫਿਰ ਮੈਂ ਬੱਸ 'ਚ ਬੈਠਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਤੱਕ ਮੈਂ ਇਸੇ ਤਰ੍ਹਾਂ ਜਪਦਾ ਗਿਆ ਤੇ ਇਸੇ ਤਰ੍ਹਾਂ ਜਦੋਂ ਜਪਦਾ ਗਿਆ ਤੇ ਮੇਰੇ ਘਰ ਦੇ ਵਿੱਚ ਬਰਕਤ ਵੀ ਆਉਣੀ ਸ਼ੁਰੂ ਹੋ ਗਈ ਤੇ ਜਿਹੜੇ ਵਿਗੜੇ ਹੋਏ ਕੇਸ ਸੀ ਮੇਰੇ, ਜਿਹੜੇ ਮੇਰੇ ਤੋਂ ਨਹੀਂ ਸੀ ਸੁਲਝ ਰਹੇ, ਤੇ ਉਹ ਕੇਸ ਵੀ ਮੈਂ ਜਿੱਤ ਗਿਆ। ਤੇ ਇੱਦਾਂ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ। ਤੇ ਫਿਰ ਘਰ ਦੇ ਵਿੱਚ ਜਿਹੜੀ ਬਿਮਾਰੀ ਸੀ ਉਹ ਵੀ ਮੇਰਾ ਸਾਰਾ ਪਰਿਵਾਰ ਤੰਦਰੁਸਤ ਹੋ ਗਿਆ। ਘਰ ਦੇ ਵਿੱਚ ਮਾਇਆ ਇਕੱਠੀ ਹੋਣੀ ਸ਼ੁਰੂ ਹੋ ਗਈ, ਬਰਕਤਾਂ ਆਉਣੀਆਂ ਸ਼ੁਰੂ ਹੋ ਗਈਆਂ। ਘਰ ਦੇ ਵਿੱਚ ਮੈਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ। ਤੇ ਮੈਂ ਉਦੋਂ ਤੋਂ ਹੀ ਅਰਦਾਸ ਕਰ ਲਈ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮੈਂ ਹਰ ਹਫ਼ਤੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਵਾਂਗਾ ਤੇ ਤੁਸੀਂ ਕਿਰਪਾ ਕਰਕੇ ਮੈਨੂੰ ਹਰ ਹਫ਼ਤੇ ਆਪਣੇ ਦਰਸ਼ਨ ਦੀਦਾਰੇ ਬਖਸ਼ਣੇ, ਔਂਕੜਾਂ ਦਾ ਨਾਸ਼ ਕਰਨਾ, ਭਜਨ ਦਾ ਪ੍ਰਤਾਪ ਬਖਸ਼ਿਸ਼ ਕਰਨਾ। ਇਹ ਵਕੀਲ ਨੇ ਇੰਨੀ ਆਪਣੀ ਹੱਡ ਬੀਤੀ ਸੁਣਾਈ। ਉਹ ਕਹਿਣ ਲੱਗਾ ਕਿ ਅੱਜ ਮੈਨੂੰ ਜੋ ਵੀ ਕੁਛ ਮਿਲਿਆ, ਜੋ ਵੀ ਕੁਛ ਮੇਰੇ ਘਰ ਵਿੱਚ ਬਰਕਤ ਆਈਆਂ ਨੇ ਤੇ ਮੇਰੀ ਕਮਾਈ ਨੂੰ ਭਾਗ ਲੱਗੇ ਨੇ, ਇਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਲਾਏ ਨੇ। ਤੇ ਹੁਣ ਮੈਂ ਹਰ ਹਫ਼ਤੇ ਆਪ ਵੀ ਆਉਣਾ ਤੇ ਦੂਜੇ ਤੀਜੇ ਹਫ਼ਤੇ ਪਰਿਵਾਰ ਨੂੰ ਵੀ ਲੈ ਕੇ ਆਉਣਾ, ਤੇ ਮੈਂ ਆ ਕੇ ਬਾਬਾ ਜੀ ਦੇ ਸ਼ੁਕਰਾਨੇ ਕਰਦਾ ਕਿ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਤੁਸੀਂ ਮੈਨੂੰ ਮਾਰਗ ਦੱਸਿਆ ਏ, ਜੇ ਤੁਸੀਂ ਇਸ ਰਸਤੇ ਤੋਰਿਆ ਏ, ਤੇ ਮੈਂ ਆਪ ਜੀ ਦੀ ਕਿਰਪਾ ਕਰਕੇ ਇਹ ਸਾਰੀ ਬਖਸ਼ਿਸ਼, ਮਿਹਰ ਭਰਿਆ ਹੱਥ ਰੱਖਣਾ ਤੇ ਉਹ ਕੰਮ ਕਰਵਾਉਣੇ ਜਿਹੜੇ ਤੁਹਾਨੂੰ ਚੰਗੇ ਲੱਗਣ, ਉਹ ਕੰਮ ਨਾ ਕਰਵਾਉਣੇ ਜਿਹੜੇ ਚੰਗੇ ਨਾ ਲੱਗਣ, ਤੇ ਮਾੜਾ ਪੈਸਾ ਮੇਰੇ ਘਰ ਵਿੱਚ ਨਾ ਆਵੇ। ਤੇ ਕਹਿੰਦਾ ਮੈਂ ਉਦੋਂ ਤੋਂ ਪ੍ਰਣ ਕਰ ਲਿਆ ਬਾਬਾ ਜੀ ਕਿ ਜਿੰਨੀ ਫੀਸ ਲੈਣੀ ਆ ਉਹ ਫੀਸ ਹੱਕ ਦੀ ਇੱਕ ਵਾਰ ਦੱਸ ਦੇਣੀ ਆ, ਤੇ ਉਹ ਫੀਸ ਜੇ ਕਿਸੇ ਕੋਲ ਹੈਗੀ ਆ ਤਾਂ ਦੇ ਦਿੱਤੀ, ਜੇ ਨਹੀਂ ਆ ਤਾਂ ਥੋੜ੍ਹੀ ਥੋੜ੍ਹੀ ਕਰਕੇ ਉਹ ਆਪਣੀ ਫੀਸ ਦੇ ਦਿੰਦੇ ਨੇ। ਨਜਾਇਜ਼ ਪੈਸਾ ਮੈਂ ਆਪਣੇ ਘਰ 'ਚ ਨਹੀਂ ਆਉਣ ਦਿੱਤਾ। ਤੇ ਹੁਣ ਮੇਰੇ ਘਰ ਦੇ ਵਿੱਚ ਬਰਕਤਾਂ ਨੇ, ਸ਼ਾਂਤੀ ਆ, ਥੋੜ੍ਹੀ ਮਾਇਆ ਵੀ ਹੋਵੇ ਤੇ ਉਹ ਵੀ ਬਹੁਤੀ ਹੋ ਕੇ ਵਰਤ ਜਾਂਦੀ ਏ। ਇਹ ਆ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਘਰ ਦੀ ਮਹਿਮਾ। ਤੇ ਇੱਕ ਵਾਰੀ ਸਾਰੀ ਸੰਗਤ ਆਖੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੱਕ ਐਡਵੋਕੇਟ ਗੁਰੂ ਘਰ ਦੇ ਪਿਆਰੇ ਵਾ ਪਿਆਰ ਵਾਲੇ ਗੁਰਮੁਖ ਪਿਆਰਿਓ, ਬਾਬਾ ਜੀ ਨੇ ਵਕੀਲ ਦੇ ਉੱਪਰ ਐਸੀ ਕਿਰਪਾ ਕੀਤੀ ਤੇ ਉਹਦਾ ਜੀਵਨ ਬਣਾ ਦਿੱਤਾ। ਤੇ ਉਹ ਜਿਹੜਾ ਵਕੀਲ ਸੀ ਉਹ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਗਿਆ ਤੇ ਬਿਲਕੁਲ ਤਿਆਰ ਬਰ ਤਿਆਰ ਬਿਲਕੁਲ ਤਿਆਰ ਬਰ ਤਿਆਰ ਖਾਲਸਾ ਬਣ ਗਿਆ। ਤੇ ਪਿਆਰਿਓ, ਫਿਰ ਬਾਜਾਂ ਵਾਲੇ ਦਾ ਧੰਨ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਹਨਾਂ ਦੇ ਸਿਰ ਤੇ ਹੱਥ ਹੋਇਆ। ਉਸ ਵਕੀਲ ਨੇ ਆਪਣੀ ਹੱਡਬੀਤੀ ਸੁਣਾਈ ਤੇ ਫਿਰ ਉਹ ਆਪਣੇ ਰਸਤੇ ਚਲਾ ਗਿਆ ਤੇ ਸੁਣ ਕੇ ਅਸੀਂ ਹੈਰਾਨ ਰਹਿ ਗਏ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਏਡੀ ਵੱਡੀ ਤੁਹਾਡੀ ਬਖਸ਼ਿਸ਼, ਏਡੀ ਵੱਡੀ ਤੁਹਾਡੀ ਕਿਰਪਾ। ਤੇ ਪਿਆਰਿਓ, ਇਹ ਬਿਲਕੁਲ ਸੱਚਾਈ ਏ, ਜੋ ਕੁਝ ਵੀ ਬਾਬਾ ਦੀਪ ਸਿੰਘ ਜੀ ਚਾਹੁਣ ਤੇ ਉਹ ਕਰ ਸਕਦੇ ਨੇ। ਤੇ ਉਹ ਵੀ ਅੜਿਆ ਹੋਇਆ ਜਿਹੜਾ ਕੰਮ ਏ, ਤੁਸੀਂ ਭਾਵਨਾ ਰੱਖ ਲਓ, ਸ਼ਰਧਾ ਰੱਖ ਲਓ ਤੇ ਬਾਬਾ ਜੀ ਬੇੜੇ ਪਾਰ ਕਰਨਗੇ। ਫਿਰ ਆਖੋ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸੋ ਖਾਲਸਾ ਜੀ, ਇਹ ਇੱਕ ਵਕੀਲ ਨੇ ਆਪਣੀ ਹੱਡਬੀਤੀ ਸੁਣਾਈ ਸੀ ਕਿ ਕਿਵੇਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਤੇ ਕਿਰਪਾ ਕੀਤੀ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣਾ, ਮਿਹਰ ਭਰਿਆ ਹੱਥ ਰੱਖਣਾ ਸਿਰ ਤੇ, ਸਰਬੱਤ ਦਾ ਭਲਾ ਕਰਨਾ, ਭੁੱਲਾਂ ਚੁੱਕਾਂ ਦੀ ਖਿਮਾ ਕਰਨਾ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।